ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Chandigarh Dinbhar News ਚੈਨਲ ਤੇ ਸਾਡੇ ਨਾਲ ਪੰਜਾਬ ਦੇ ਸੀਨੀਅਰ ਲੀਡਰ ਔਰ ਚੇਅਰਮੈਨ ਮਿਲਕਫੈਡ ਨਰਿੰਦਰ ਸਿੰਘ ਸ਼ੇਰਗਿੱਲ ਜੀ ਨੇ। ਸ਼ੇਰਗਿੱਲ ਸਾਹਿਬ, ਬਹੁਤ ਬਹੁਤ ਸਵਾਗਤ ਹੈ Chandigarh Dinbhar News ਚੈਨਲ ਤੇ।
ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ।
ਅੱਜ ਦੀ ਪ੍ਰੈਸ ਕਾਨਫਰੰਸ ਬਾਰੇ ਥੋੜਾ ਦੱਸੋ।
ਦੇਖੋ, ਪੰਜਾਬ ਦੇ ਵਿੱਚ ਜਿਹੜਾ ਮਿਲਕ ਫੈਡ ਅਦਾਰਾ ਹੈ, ਬਹੁਤ ਪੁਰਾਣਾ ਅਦਾਰਾ ਹੈ ਤੇ ਸਿੱਧਾ ਤੇ ਸਿੱਧਾ ਸਹਿਕਾਰੀ ਅਦਾਰਾ ਹੋਣ ਕਾਰਨ ਕਿਸਾਨਾਂ ਤੇ ਮਜ਼ਦੂਰਾਂ ਨਾਲ ਦੀ ਆਰਥਿਕਤਾ ਨਾਲ ਜੁੜਿਆ ਹੋਇਆ ਅਦਾਰਾ ਸੀਗਾ। ਪਿਛਲੇ ਟਾਈਮ, ਪਿਛਲੇ ਸਰਕਾਰਾਂ ਦੇ ਟਾਈਮ 'ਚ ਆਫੀਸਰ ਸਾਹਿਬਾਨਾਂ ਨੇ ਇਸ ਨੂੰ ਖਤਮ ਕਰਨ ਲਈ, ਮੈਂ ਤਾਂ ਸਿੱਧਾ ਤੌਰ 'ਤੇ ਕਹੂੰਗਾ ਵੀ ਅਮੁੱਲ ਵਿੱਚ ਇਮਰਜ ਕਰਨ ਦੇ ਲਈ ਉਹਨਾਂ ਨੇ ਇੱਦਾਂ ਦੇ ਰੂਲਸ ਬਣਾ ਤੇ ਪ੍ਰਾਈਵੇਟ ਸਿਸਟਮ ਕਰਤਾ ਵੀ ਇਸ ਅਦਾਰੇ ਨੂੰ ਕਿਵੇਂ ਖਤਮ ਕੀਤਾ ਜਾ ਸਕੇ, ਜਿਹਦਾ ਨਤੀਜਾ ਇਹ ਹੋਇਆ ਵੀ ਜਿੰਨੇ ਵੀ ਸਾਡੇ ਪੱਕੇ ਮੁਲਾਜ਼ਮ ਸੀਗੇ, ਬੱਚੇ 800 ਲਾਸਟ ਟਾਈਮ ਬੱਚੇ ਉਦੋਂ ਭਰਤੀ ਕੀਤੇ ਸੀਗੇ ਇਹਨਾਂ ਨੇ, ਉਹਦੇ ਵਿੱਚੋਂ 650 ਜਿਹੜੇ ਮੁਲਾਜ਼ਮ ਸੀਗੇ ਉਹ ਛੱਡ ਕੇ ਚਲੇ ਗਏ, ਕਿਉਂਕਿ ਜਿਹਦੀ ਲੱਖ ਰੁਪਏ ਤਨਖਾਹ ਸੀ ਉਹਦੀ 40,000 ਕਰਤੀ ਅਤੇ ਪ੍ਰਾਈਵੇਟ ਸਿਸਟਮ ਕਰਤਾ, ਲੋਕ ਬੱਚਿਆਂ ਦੇ ਰਿਸ਼ਤੇ ਟੁੱਟ ਗਏ। ਉਹਦਾ ਨਤੀਜਾ ਇਹ ਹੋਇਆ ਵੀ ਸਾਡਾ ਜਿਹੜਾ ਅਦਾਰਾ ਸੀਗਾ ਉਹ ਪਿੱਛੇ ਨੂੰ ਜਾਣ ਲੱਗ ਗਿਆ। ਅਤੇ ਜਦੋਂ ਆਮ ਆਦਮੀ ਪਾਰਟੀ ਸਰਕਾਰ ਆਈ, ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇੱਕੋ ਇੱਕ ਸੁਪਨਾ ਸੀਗਾ ਵੀ ਇਸ ਅਦਾਰੇ ਨੂੰ ਬਚਾਉਣਾ ਅਤੇ ਇਹਨੂੰ ਆਪਾਂ 10,000 ਕਰੋੜ 'ਤੇ ਲੈ ਕੇ ਜਾਣਾ। ਜਦੋਂ ਅਸੀਂ ਇਹ ਅਦਾਰਾ ਸਾਂਭਿਆ ਉਦੋਂ ਲਗਭਗ 4500 ਕਰੋੜ 'ਤੇ ਸੀਗਾ ਅਤੇ ਅੱਜ ਅਸੀਂ ਇਹਨੂੰ ਲਗਭਗ 6200 ਕਰੋੜ 'ਤੇ ਅਸੀਂ 2 ਸਾਲਾਂ ਦੇ ਵਿੱਚ ਜਿਹੜਾ ਲੈ ਕੇ ਜਾ ਚੁੱਕੇ ਹਾਂ ਅਤੇ ਲਗਭਗ 1000 ਕਰੋੜ ਦੇ ਹੋਰ ਨਵੇਂ ਪ੍ਰੋਜੈਕਟ ਹੈ ਜਿਹੜੇ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ।
ਸਰ, ਵੇਰਕਾ ਦੇ ਨਵੇਂ ਪ੍ਰੋਡਕਟ ਨੂੰ ਕਿਵੇਂ ਦੇਖਦੇ ਹੋ? ਹੋਰ ਕੀ ਲਾਂਚਿੰਗ ਹੋ ਸਕਦੀ ਹੈ?
ਅਸੀਂ ਜੀ ਵਰਕਆਊਟ ਕਰ ਰਹੇ ਹਾਂ, ਜਿਵੇਂ ਬੇਕਰੀ ਦਾ ਸਾਰਾ ਸਮਾਨ, ਬ੍ਰੈਡ, ਬਿਸਕਿਟ, ਉਹ 'ਤੇ ਵੀ ਅਸੀਂ ਜਲਦੀ ਬਣਾਉਣੇ ਸ਼ੁਰੂ ਕਰਾਂਗੇ। ਅਤੇ ਸਾਡਾ ਹੁਣ ਤੁਸੀਂ ਦੇਖਿਆ ਵੀ ਵੇਰਕਾ ਦੀ ਲੱਸੀ ਦਾ ਆਪਣਾ ਯੋਗਟ ਵੀ ਅਸੀਂ ਬਣਾਉਣ ਲੱਗੇ ਹਾਂ ਅਤੇ ਹੋਰ ਵੀ ਜੋ ਵੀ ਅੱਛੇ ਪ੍ਰੋਡਕਟ ਆ, ਸਾਰੇ ਤਰ੍ਹਾਂ ਦੇ ਪ੍ਰੋਡਕਟ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ, ਕਿਉਂਕਿ ਸਾਡੇ ਕੋਲ ਜਿਹੜੀ ਵਰਲਡ ਕਲਾਸ ਮਸ਼ੀਨਰੀ ਹੈ ਅਸੀਂ ਲਾ ਰਹੇ, ਜਿਹੜੇ ਹੁਣ ਨਵੇਂ ਸਾਡੇ ਮੋਹਾਲੀ 'ਚ ਲੱਗ ਰਿਹਾ 325 ਕਰੋੜ ਦਾ ਅਸੀਂ ਮੋਹਾਲੀ 'ਚ ਲਾ ਰਹੇ ਹਾਂ ਜੀ, 115 25 ਕਰੋੜ ਦਾ ਅਸੀਂ ਅੰਮ੍ਰਿਤਸਰ ਜਿਹੜਾ ਹੁਣੇ ਸੀਐਮ ਸਾਹਿਬ ਨੇ ਅਗਲੇ ਹਫ਼ਤੇ ਉਦਘਾਟਨ ਕਰਨਾ, 90 ਕਰੋੜ 105 ਕਰੋੜ ਦਾ ਅਸੀਂ ਜਲੰਧਰ ਲਾ ਚੁੱਕੇ ਹਾਂ ਜੀ, 180 ਕਰੋੜ ਦੇ ਕਰੀਬ ਅਸੀਂ ਲੁਧਿਆਣੇ 'ਚ ਅਸੀਂ ਲਾ ਚੁੱਕੇ ਹਾਂ, 20 ਕਰੋੜ ਦਾ ਅਸੀਂ ਜਿਹੜਾ 2 ਸਾਲ ਦੇ ਵਿੱਚ ਵਿੱਚ ਅਸੀਂ ਘਣੀ ਕੇ ਬਾਂਗਰ ਜਿਹੜੀ ਫੀਡ ਫੈਕਟਰੀ ਹੈ, ਅਤੇ ਲਗਾਤਾਰ ਜਿਹੜਾ ਸਾਡਾ ਇਸ ਅਦਾਰੇ ਸੀ ਉੱਤੇ ਚੁੱਕਣ ਲਈ ਸਾਡਾ ਜਿਹੜਾ ਬਹੁਤ ਸਪੀਡ ਨਾਲ ਜਿਹੜਾ ਕੰਮ ਚੱਲ ਰਿਹਾ।
ਸਰ, ਆਮ ਆਦਮੀ ਪਾਰਟੀ ਨੂੰ 3 ਸਾਲ ਪੂਰੇ ਹੋ ਗਏ ਨੇ ਤੇ ਦਿੱਲੀ ਹੁਣੇ ਇਲੈਕਸ਼ਨ ਹਾਰੇ, ਤਾਂ ਉਸ ਤੋਂ ਬਾਅਦ ਪੀਲਾ ਪੰਜਾ ਸ਼ੁਰੂ ਹੋ ਗਿਆ ਪੰਜਾਬ 'ਚ, ਉਹਦੇ ਬਾਰੇ ਕੀ ਕਹਿਣਾ ਹੈ?
ਨਹੀਂ ਦੇਖੋ, ਪੀਲਾ ਪੰਜਾ ਨਾ ਕਹੋ ਤੁਸੀਂ, ਇਹ ਦੇਖੋ ਵੀ ਪੰਜਾਬ ਦੀ ਜਵਾਨੀ ਜਿਹੜੀ ਨਸ਼ਿਆਂ 'ਚ ਗਰਕ ਕਰਤੀ, ਹਰ ਰੋਜ਼ ਬੱਚੇ ਮਰ ਰਹੇ। ਮੇਰੇ ਨਾਲ ਦਾ ਪਿੰਡ ਹੈ, ਦੋ ਬੱਚਿਆਂ ਦੀ 15 ਦਿਨ 'ਚ ਡੈਥ ਹੋ ਚੁੱਕੀ ਨੌਜਵਾਨਾਂ ਦੀ। ਅਤੇ ਆਪਾਂ ਉਸ ਨੂੰ ਦੇਖੀਏ ਵੀ ਜਦੋਂ ਜਿਹੜਾ ਗਲਤ ਤਰੀਕੇ ਨਾਲ ਕਮਾਇਆ ਹੋਇਆ ਪੈਸਾ, ਉਹ ਤਾਂ ਜਦੋਂ ਤੱਕ ਤੁਸੀਂ ਐਡੇ ਹਾਰਡ ਸਟੈਪ ਨਹੀਂ ਲਓਗੇ, ਜਦੋਂ ਗੈਂਗਸਟਰਵਾਦ ਹੋਵੇ ਭਾਵੇਂ ਨਸ਼ਿਆਂ ਵਾਲੇ ਜਿਹੜੇ ਨਸ਼ਿਆਂ ਦੇ ਸੌਦਾਗਰ ਹੈ, ਉਹਨਾਂ ਨੂੰ ਖਤਮ ਕਰਨਾ ਬਹੁਤ ਜ਼ਰੂਰੀ ਹੈ, ਸਮੇਂ ਦੀ ਮੰਗ ਹੈ, ਤਾਂ ਕਿ ਸਾਡਾ ਜਿਹੜਾ ਪੰਜਾਬ ਦੀ ਨੌਜਵਾਨੀ ਬਚੇ। ਇਹ ਬੜਾ ਲੋਕਾਂ 'ਚ ਤੁਸੀਂ ਦੇਖੋ ਕਿੰਨਾ ਉਤਸ਼ਾਹ ਹੈ, ਲੋਕ ਕਿੰਨਾ ਖੁਸ਼ ਨੇ ਪਿੰਡਾਂ ਦੇ, ਤੁਸੀਂ ਆਪ ਦੇਖਦੇ ਤੁਹਾਡੇ ਚੈਨਲਾਂ 'ਤੇ ਕਿੰਨਾ ਲੋਕ ਡਰੇ ਹੋਏ ਸੀ, ਲੋਕ ਘਬਰਾਏ ਹੋਏ ਸੀ, ਲੋਕ ਬਾਹਰ ਨਹੀਂ ਸੀ ਆ ਰਹੇ, ਕਿਉਂਕਿ ਜੇ ਕੋਈ ਬੋਲਦਾ ਸੀ ਉਹਨੂੰ ਮਾਰ ਦਿੰਦੇ ਸੀਗੇ, ਸ਼ਾਮ ਨੂੰ ਜਾ ਕੇ ਗੋਲੀਆਂ ਨਾਲ ਮਾਰ ਦਿੰਦੇ ਸੀਗੇ, ਇੰਨੇ ਡਰਾਏ ਹੋਏ ਸੀ ਕਿ ਲੋਕ। ਇਹ ਬਹੁਤ ਅੱਛਾ ਸਟੈਪ ਹੈ ਜੀ, ਭਾਵੇਂ ਕੁਛ ਵੀ ਕਹੀ ਜਾਓ, ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਦਾਦ ਦੇਣੀ ਬਣਦੀ ਹੈ। ਇਹ ਇੱਦਾਂ ਦੇ ਸਖਤ ਸਟੈਂਡ ਜੇ ਨਹੀਂ ਲਵਾਂਗੇ ਤਾਂ ਸਾਡਾ ਪੰਜਾਬ ਹੈ ਜਿਹੜਾ ਖਤਮ ਹੋ ਜਾਊਗਾ।
ਸਰ, ਕਹਿ ਰਹੇ ਜਿਹੜੇ ਦਿੱਲੀ ਦੇ ਹਾਰੇ ਹੋਏ ਲੀਡਰ ਹੈ ਹੁਣ ਪੰਜਾਬ 'ਚ ਆ ਰਹੇ ਹੈ, ਸਰ ਉਹਦੇ ਬਾਰੇ ਕੀ ਕਹਿਣਾ, ਕਿਉਂਕਿ ਹੁਣੀ 2 ਦਿਨ ਪਹਿਲਾਂ ਬੜਾ ਫੇਰਬਦਲ ਹੋਇਆ ਹੈ?
ਦੇਖੋ, ਉਹਦੇ ਬਾਰੇ ਮੈਂ ਨਹੀਂ ਕੁਛ ਕਹਿ ਸਕਦਾ, ਇਹ ਵੱਡੀਆਂ ਗੱਲਾਂ। ਮੈਂ ਤਾਂ ਮੇਰੇ ਅਦਾਰੇ ਬਾਰੇ ਤੁਸੀਂ ਕੋਈ ਸਵਾਲ ਕਰਨਾ ਕਰ ਸਕਦੇ ਹੋ।
Thank you.
Thank you.